ਵਿਸ਼ਰ ਵਿੱਚ ਯੂਥ ਕਾਂਗਰਸ ਵੱਲੋਂ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚ ਮੇਅਰ ਮੋਤੀ ਬਾਡੀਆਂ ਦੇ ਗੁੰਮਸ਼ੁਦਗੀ ਪੋਸਟਰ ਲਗਾ ਕੇ ਰਾਜਨੀਤਿਕ ਹੰਗਾਮਾ ਖੜਾ ਕੀਤਾ ਗਿਆ। ਯੂਥ ਕਾਂਗਰਸ ਸ਼ਹਿਰੀ ਦੇ ਪ੍ਰਧਾਨ ਰਾਹੁਲ ਸ਼ਰਮਾ ਨੇ ਦੱਸਿਆ ਕਿ ਮੇਅਰ ਦਾ ਮੁੱਖ ਕੰਮ ਸ਼ਹਿਰ ਦੀ ਸਫਾਈ ਕਰਾਉਣਾ ਹੁੰਦਾ ਹੈ ਪਰ ਜਦੋਂ ਤੋਂ ਮੋਤੀ ਬਾਡੀਆਂ ਮੇਅਰ ਬਣੇ ਹਨ ਅੰਮ੍ਰਿਤਸਰ ਦੀ ਹਾਲਤ ਬੇਹਦ ਖਰਾਬ ਹੋ ਗਈ ਹੈ। ਉਨ੍ਹਾਂ ਕਿਹਾ ਕਿ ਅੱਜ ਸ਼ਹਿਰ ਦੇ ਹਰ ਮੋੜ ਤੇ ਕੂੜੇ ਦੇ ਢੇਰ ਲੱਗੇ ਪਏ ਹਨ ਤੇ ਘਰ-ਘਰ ਦੇ ਬਾਹਰ ਕੂੜੇ ਦੇ ਡੰਬ ਪਏ ਹਨ ਜਿਸ ਕਰਕੇ ਰੋਜ਼ਾਨਾ ਲੋਕਾਂ ਵਿਚਕਾਰ ਲੜਾਈਆਂ ਹੋ ਰਹੀਆਂ ਨੇ। ਉਨ੍ਹਾਂ ਸਵਾਲ ਚੁੱਕਿਆ ਜਿਹੜਾ ਸ਼ਹਿਰ 스마트 ਸਿਟੀ ਪ੍ਰੋਜੈਕਟ ਦੇ ਤਹਿਤ ਸੁੰਦਰ ਬਣਾਇਆ ਗਿਆ ਸੀ ਅੱਜ ਜੋ ਕੂੜੇ ਦਾ ਢੇਰ ਸਿਟੀ ਕਿਵੇਂ ਬਣ ਗਿਆ ਕੋਟ ਲਗਾਏ ਜਾ ਰਹੇ ਤਾਂ ਕਿਉਂ ਲਗਾਏ ਜਾ ਰਹੇ ਆ ਮੈਂ ਰਾਹੁਲ ਕੁਮਾਰਿਆ ਜੀ ਜ਼ਿਲ੍ਹਾ ਪ੍ਰਧਾਨ ਜੂਤ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ ਕਿ ਜਿਹੜੇ ਪੋਸਟਰ ਗੁੰਮਸੂਰਗੀ ਤਲਾਸ਼ ਦੇ ਲਗਾਏ ਜਾ ਰਹੇ ਇਹ ਸਾਡੇ ਬਹੁਤ ਹੀ ਮਾਨਯੋਗ ਸਤਿਕਾਰਯੋਗ ਮੇਰ ਮੋਤੀ ਪਹਾੜੀਆ ਜੀ ਦੇ ਲਗਾਏ ਜਾ ਰਹੇ ਕਿਉਂਕਿ ਇਹ ਅੰਮਰਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰਹੇ ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰੋਨੀ ਪਰ ਜਦੋਂ ਦੇ ਮੇਰ ਸਾਹਿਬ ਬਣੇ ਆ ਧੱਕੇ ਨਾਲ ਇਹਨਾਂ ਦੀ ਸ਼ਹਿਰ ਚ ਇੰਨਾ ਕਿ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ ਥਾਂ-ਥਾਂ ਤੇ ਘਰ-ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕਿਆ। ਉਹ ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਕਿ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਤੇ ਇਹੀ ਜੇ ਪੇਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਸੀ, ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਸੀ। ਪਰ ਅੱਜ ਦੀ ਦੇਰ ਦੇ ਵਿੱਚ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਸੀ, ਉਹ ਕੂੜੇ ਦੇ ਢੇਰ ਬਣ ਚੁੱਕਾ ਵਾ। ਤੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗਿਆ ਇਸ ਕਰਕੇ ਜਿਹੜੇ ਮੇਰ ਦੇ ਗਮਸੂਦਜੀ ਦੇ ਆਪਾਂ ਪੋਸਟਰ ਲਗਾਏ ਕੀ ਕਾਰਨ ਮੇਰ ਨਜ਼ਰ ਕਿਉਂ ਨਹੀਂ ਆ ਰਿਹਾ ਗਮਸੂਦ ਦਾ ਕੋਰ ਲਗਾ ਮੇਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਕਿ ਜਿਹੜਾ ਮੇਰ ਆ ਇੱਕ ਜੰਮੀ ਮੇਰ ਆ ਉਧਾਰਾ ਮੇਰ ਆ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ ਬਾਵਜੂਦ ਅੰਮਰਕਰ ਦੇ ਵਿੱਚ 24 ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ 41 ਸੀਟਾਂ ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੋنسਲਰਾਂ ਨੂੰ ਇਹਨਾਂ ਨੇ ਇੰਨਾ ਕਿ ਜ਼ਿਆਦਾ ਧਮਕਾਇਆ ਧਮਕੀਆਂ ਦਿੱਤੀਆਂ ਸਰਕਾਰ ਦੀਆਂ ਪਰਚੇ ਪਾ ਦਾਂਗੇ ਇਹ ਕਰ ਦਾਂਗੇ ਉਹਦੇ ਕਰਕੇ ਡਰਾ ਕੇ ਆਪਣਾ ਮੇਰ ਤੇ ਬਣਾ ਚੁੱਕਿਆ ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਰ ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫ਼ਤਰ ਦੇ ਵਿੱਚ ਬੈਠ ਜੇਗਾ ਤੇ ਮੇਰੀ ਮੇਰਸੀਪ ਟੁੱਟ ਜਾਏਗੀ ਅੱਜ ਉਹਦੇ ਅੰਦਰਕਤ ਪੋਸਟਰ ਲਗਾਏ ਜਾ ਰਿਹਾ ਦੇਖੋ ਦਿਖੋ ਸ਼ੁਰੂਆਤ ਕੀਤੀ ਹੈ ਅਸੀਂ ਜੀ 메ਨ ਚੁੰਗੀ ਤੋਂ ਜਿੱਥੇ ਸਾਡੇ ਮਾਨਯੋਗ ਐਮਐਲਏ ਸਾਹਿਬ ਵਿਅਕਤ ਦੇ ਉਹਨਾਂ ਦੀ ਸਿਰਫ 200 100 ਮੀਟਰ ਦੀ ਦੂਰੀ ਤੇ ਰਹਿਸ਼ਾਈ ਆ ਤੇ ਉਹਦੇ ਬਾਹਰ ਅਸੀਂ ਕੂੜੇ ਦੇ ਇੰਨਾ ਕ ਜਿਆਦਾ ਡੰਪ ਬਣਿਆ ਪਿਆ ਉੱਥੋਂ ਅਸੀਂ ਮੇਅਰ ਗੁਮਸੂਰਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ ਇਹ ਸਾਰੇ ਕੈਂਪ ਚ ਪੋਸਟਰ ਲਾਇਆ ਗਿਆ